ਮੱਤਾ ਤਾਂ ਜੀ ਸਾਨੂੰ ਇਹ ਪਤਾ ਲੱਗਿਆ ਵੀ ਬਹੁਤ ਕਿਸੇ ਪ੍ਰੈਸ਼ਰ ਨਾਲ, ਬਹੁਤ ਸਰਕਾਰੀ ਪ੍ਰੈਸ਼ਰ ਦੇ ਨਾਲ ਵੀ ਆਫੀਸਰ ਵੀ, ਇਹ ਵੀ ਪਤਾ ਲੱਗਿਆ ਵੀ ਉਦੋਂ ਦੇ ਜਿਹੜੇ ਵੀਡੀਓ ਸੀ ਵੀ ਉਹ ਵੀ ਸਪੈਸ਼ਲ ਉੱਥੋਂ ਬਦਲ ਕੇ ਹੋਰ ਲਿਆਂਦੇ ਗਏ ਆ, ਜਿਨ੍ਹਾਂ ਦੀ ਬਣਦੀ ਨਹੀਂ ਸੀ ਉਹਨਾਂ ਨੂੰ ਮਤਲਬ ਤਰੱਕੀ ਦੇ ਕੇ ਵੀਡੀਓ ਲਾ ਕੇ ਵੀ ਇੱਥੇ ਤੱਕ ਵੀ ਸਾਨੂੰ ਪਤਾ ਲੱਗਿਆ ਸੀ।
ਹੂੰ
ਹੁਣ ਜਿਹੜੇ ਲੀਗਲੀ ਡਾਕੂਮੈਂਟਸ ਆ ਕਾਫੀ ਉਹ ਕਢਾ ਰਹੇ ਹੈਗੇ ਆ ਜੀ, ਕਿਉਂਕਿ ਪਹਿਲਾਂ ਜਿਹੜਾ ਲੀਗਲੀ ਕੰਮ ਆ ਕੋਈ ਹੋਰ ਕਰਦੇ ਸੀ।
ਹੂੰ
ਦਸਤਾਵੇਜ਼ ਤਾਂ ਇੱਕ ਤਾਂ ਇਹਨਾਂ ਕੋਲ ਅਜੇ ਤੱਕ ਤਾਂ ਕੋਈ ਪਰਮਿਸ਼ਨ ਹੀ ਨਹੀਂ ਆਈ ਹੈਗੀ ਜੀ। ਦੂਜੇ ਦਸਤਾਵੇਜ਼ ਹੈਗੇ ਆ ਇਹ ਲੈਂਡ ਦੇ ਪੋਲਿਊਸ਼ਨ, ਹਾਂਜੀ, ਉਹ ਇੱਕ ਲੈਂਡ ਦੇ ਹੈਗੇ ਆ।
ਪੋਲਿਊਸ਼ਨ ਬੋਰਡ ਦੀ, ਦੂਜੇ ਦੀ
ਅਜੇ ਮਤਲਬ ਕੁਝ ਚੀਜ਼ਾਂ ਜੇ ਮਤਲਬ ਕਲੀਅਰ ਕਰ ਰਿਹਾ ਮੈਂ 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 ਵੀ ਦੱਸ ਨਹੀਂ ਜੀ ਰਹੇ ਇਹ, ਮਤਲਬ ਹਵਾ 'ਚ ਹੀ ਆ।
ਕਲੀਅਰ ਨਹੀਂ ਹੈਗੀਆਂ, ਦੱਸ ਨਹੀਂ ਰਹੇ ਇਹ।
ਅਸੀਂ ਕਿਹਾ ਤੁਸੀਂ ਪਾਣੀ ਦਾ ਪੁੱਛਿਆ ਸੀ, ਪਾਣੀ ਦਾ ਕਹਿੰਦੇ ਅਸੀਂ ਸਿੰਚਾਈ ਵਾਸਤੇ ਦਵਾਂਗੇ। ਇਹ ਕਿਹਾ ਸਿੰਚਾਈ ਤਾਂ ਇੱਥੇ ਇੱਕ ਬੂੰਦ ਨਹੀਂ ਲੱਗਣੀ। ਫਿਰ ਕਹਿੰਦੇ ਸੋਚਾਂਗੇ। ਅਸੀਂ ਕਿਹਾ ਤੁਹਾਡਾ ਅਰਬਾਂ ਦਾ ਪਲਾਨ ਹੈਗਾ ਚੌਵੀ ਪੱਚੀ ਸੌ ਕਰੋੜ ਦਾ ਤੁਸੀਂ ਦੱਸਦੇ ਹੋ, ਤਾਂ ਤੁਸੀਂ ਅਜੇ ਇਹੀ ਨਹੀਂ ਪਲਾਨ ਵੀ ਇਹ ਇੰਨਾ ਲੱਖਾਂ ਲੀਟਰ ਪਾਣੀ ਕਿੱਥੇ ਕਰਨਾ ਆ।
ਹੂੰ ਹੂੰ
ਮਤਲਬ ਕਿਉਂਕਿ ਉਹਨਾਂ ਨੂੰ ਪਤਾ ਉਹਨਾਂ ਨੇ ਇਸ 'ਚ ਪਾਉਣਾ ਆ, ਥੱਲੇ ਧਰਤੀ 'ਚ ਪਾਉਣਾ, ਅਤੇ ਜੇ ਜ਼ਿਆਦਾ ਹੋਈ ਤਾਂ ਉਹਦੇ 'ਚ ਵੀ ਪਾ ਦੇਣਗੇ।
ਹੂੰ ਜਿਵੇਂ ਜ਼ੀਰਾ ਫੈਕਟਰੀ ਹੋਇਆ ਸੀ ਜਿਹੜਾ ਸ਼ਰਾਬ ਦੀ ਫੈਕਟਰੀ ਹੈ ਨਾ।
ਸਰ ਹਾਂਜੀ, ਜਿੱਦਾਂ ਉੱਥੇ ਹੋਇਆ ਸੀ ਉਹ ਕੁਛ, ਮਤਲਬ ਇੱਥੇ ਜੀ ਪੰਜ ਸੱਤ ਫੁੱਟ 'ਤੇ ਪਾਣੀ ਹੈਗਾ ਆ।
ਹਾਂ
ਇਹਨਾਂ ਨੇ ਉੱਪਰਲਾ ਲੈਵਲ ਵੀ ਸਾਡਾ ਖਰਾਬ ਕਰਨਾ, ਥੱਲੇ ਵਾਲਾ ਵੀ ਖਰਾਬ ਕਰਨਾ, ਇੱਥੇ ਦੋਨੋਂ ਹੀ ਹੋਣੇ ਆ।
ਹੂੰ।